ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਦੀ ਦੋਸਤੋ ਆਪਣੀ ਵਿਜ਼ਿਟ ਹੈਗੀ ਆ ਪਿੰਡ ਗੱਗੋਬੂਹਾ, ਤਹਿਸੀਲ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਪਹੁੰਚੇ ਆ। ਜੇਕਰ ਦੋਸਤੋ ਭਿੱਖੀਵਿੰਡ ਤੋਂ ਆਪਾਂ ਆ ਰਹੇ ਹਾਂ ਤੇ ਬਿਲਕੁਲ ਰਸਤੇ ਵਿੱਚ ਸੁਰ ਸਿੰਘ ਅੱਡਾ ਹੈ, ਸੁਰ ਸਿੰਘ ਪਿੰਡ ਆ। ਸੁਰ ਸਿੰਘ ਤੋਂ ਅੱਗੇ ਜਿਹੜਾ ਦੋਸਤੋ ਗੱਗੋਬੂਹਾ, ਤੁਸੀਂ ਖਾਸ ਵਿਜ਼ਿਟ ਕਰ ਲਿਓ। ਤੇ ਰਛਪਾਲ ਵੀਰ ਮੇਰੇ ਨਾਲ ਹੋਣਗੇ, ਓਨਰ ਨੇ, ਮਾਲਕ ਨੇ। ਪੂਰੀ ਡਿਟੇਲ ਆਪਾਂ ਉਹਨਾਂ ਤੋਂ ਪੁੱਛ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਤੇ ਅੱਜ ਇਸ ਵੀਡੀਓ ਦੇ ਵਿੱਚ ਇੱਕ ਤੁਹਾਨੂੰ ਆਪਾਂ ਵਹਿੜ ਦਿਖਾ ਦਾਂਗੇ। ਬੇਸ਼ੱਕ ਦੋਸਤੋ ਪਸ਼ੂ ਘਰੇਲੂ ਵੀ ਰੱਖਿਆ ਵੀਰ ਨੇ, ਪਸ਼ੂ ਘਰੇਲੂ ਵੀ ਹੈਗੇ ਆ, ਕੋਈ 5-4 ਨਗ ਜਿਹੜੇ ਆ ਘਰ ਦੇ ਪਸ਼ੂ ਵੀ ਆ। ਉਹਦੇ ਨਾਲ ਦੀ ਨਾਲ ਇੱਕ ਜਿਹੜਾ ਵਿਚਾਰ ਬਣਿਆ ਸੀਗਾ ਅੱਜ ਪਹਿਲ ਦੇ ਆਧਾਰ ਤੇ ਅੱਜ ਪਹਿਲੀ ਵੀਡੀਓ ਆ ਜਿਹੜੀ ਦੋਸਤੋ ਆਪਾਂ ਇਸ ਘਰੋਂ ਬਣਾ ਰਹੇ ਆ। ਤੇ ਵੀਰ ਕਹਿੰਦਾ ਵੀ ਵਿਕਰੀ ਵਾਲਾ ਪਸ਼ੂ ਆਇਆ ਕਰੂਗਾ, ਇੱਕ ਅੱਧੀ ਵਹਿੜ ਹੋਵੇ ਚਾਹੇ ਕੋਈ ਮੱਝ ਹੋਵੇ, ਜਿਹੜੀ ਚੰਗੀ ਲੱਗੂਗੀ, ਠੰਡੀ ਧੀਰੀ ਹੋਊਗੀ, ਸ਼ਰੀਫ ਸੀਲ ਸਾਊ ਹੋਊਗੀ, ਉਹ ਜ਼ਰੂਰ ਖਰੀਦਿਆ ਕਰਾਂਗੇ। ਤੇ ਅੱਜ ਇਹ ਵਹਿੜ ਤੁਹਾਨੂੰ ਦਿਖਾਵਾਂਗੇ ਦੋਸਤੋ, ਠੰਡੀ ਧੀਰੀ ਆ, ਹੁਣ ਮੌਕੇ ਤੇ ਕਿੰਨਾ ਦੁੱਧ ਹਾਜ਼ਰ ਆ, ਕਿੰਨੇ ਦਿਨਾਂ ਦੀ ਸੂਈ ਆ, ਪੂਰੀ ਗੱਲਬਾਤ ਬਾਈ ਰਛਪਾਲ ਦੇ ਨਾਲ ਆਪਾਂ ਕਰਾਂਗੇ। ਤੇ ਥੱਲੇ ਬੱਚਾ ਜਿਹੜਾ ਹੈਗਾ ਉਹ ਫੀਮੇਲ ਕਾਫ ਆ, ਥੱਲੇ ਵੱਛੀ ਆ। ਕਿੰਨਵੇਂ ਦਿਨ ਦਾ ਜਿਹੜਾ ਦੋਸਤੋ ਸੂਆ ਹੈ, ਕੀ ਮੌਕੇ ਤੇ ਜਿਹੜਾ ਮਿਲਕ ਹਾਜ਼ਰ ਆ। ਬਾਕੀ ਇੱਕ ਵਾਰੀ ਮੋਟੇ ਤੌਰ ਤੇ ਤੁਹਾਨੂੰ ਮੈਂ ਜਿਹੜਾ ਦੋਸਤੋ ਪੂਰਾ ਸਟਰਕਚਰ ਵਿਖਾ ਦਿੰਦਾ ਵਹਿੜ ਦਾ ਵੀ ਚੰਗੀ ਆ, ਠੀਕ ਆ ਜੀ। ਹਾਈਟ ਵੀ ਪੂਰੀ ਤੁਸੀਂ ਅਕਾਊਂਟ ਕਰੀਏ ਤੇ ਵੱਡੀਆਂ ਵਹਿੜਾਂ ਦੇ ਵਿੱਚ ਅਕਾਊਂਟ ਕਰ ਸਕਦੇ ਹੋ। ਥੋੜ੍ਹਾ ਜਿਹਾ ਕ੍ਰੋਸ ਵੀ ਹੈਗਾ, ਜਿਵੇਂ ਕੰਨ ਕੁੰਨ ਵੇਖੀਏ ਬਿਲਕੁਲ ਛੋਟਾ ਸਮਾਲ ਸਾਈਜ਼ ਆ, ਤੇ ਜਰਸੀ ਦਾ ਪੱਖ ਲੱਗਦਾ ਵਿੱਚ ਥੋੜ੍ਹਾ ਜਿਹਾ HF ਦੇ ਵਿੱਚ। ਸੋ ਠੰਡੀ ਧੀਰੀ ਕਿਸ ਹੱਦ ਤੱਕ ਹੈਗੀ ਆ ਉਹ ਆਪਾਂ ਜਦੋਂ ਤੁਹਾਨੂੰ ਖੋਲ੍ਹ ਕੇ ਤੋਰ ਕੇ ਦਿਖਾਈ, ਤਸੱਲੀ ਕੋਈ ਹੱਥ ਲਾ ਕੇ ਦਿਖਾਈ, ਉਹ ਤੁਹਾਨੂੰ ਨਾਰਮਲੀ ਪਤਾ ਲੱਗ ਜੂਗਾ। ਜਿਹੜੇ ਵੀਰ ਨੇ ਅੱਗੇ ਖਾਸੇ ਤੌਰ ਤੇ ਘਰੇ ਪਸ਼ੂ ਰੱਖਣਾ ਹੈ, ਲੱਭ ਰਹੇ ਹੋ ਤੁਸੀਂ ਵਹਿੜ ਬਿਲਕੁਲ ਘਰੇਲੂ ਘਰੇ ਰੱਖਣ ਲਈ, ਤੇ ਮੈਂ ਜਿਹੜਾ ਦੋਸਤੋ ਤੁਹਾਨੂੰ ਇੰਨਾ ਕੁ ਕਹਿ ਸਕਦਾ ਵੀ ਬਿਲਕੁਲ ਪਰਫੈਕਟ ਆ।
ਵੰਡ ਵੇਖੋਗੇ, ਥਣਾਂ ਦੀ ਵੰਡ ਵੇਖੋਗੇ ਵੀ ਚੌਂ ਥਣਾਂ ਦਾ ਦੋਸਤੋ ਜਿਹੜਾ ਗੈਪ ਅੰਤਰ ਆ ਉਹ ਕਾਫੀ ਚੰਗਾ ਖਾਸਾ ਹੈ। ਡਿਫਰੈਂਸ ਵਿੱਚ ਪੂਰਾ ਆਪਸੀ ਥਣਾਂ ਦਾ, ਚੌਂ ਥਣਾਂ ਦਾ। ਤੇ ਠੰਡੀ ਧੀਰੀ ਇੰਨੀ ਗਾ ਵੀ ਕੋਈ ਵੀਰ, ਕੋਈ ਭੈਣ, ਕੋਈ ਬੱਚਾ ਜਿਹੜਾ ਮਰਜ਼ੀ ਥੱਲੇ ਬਹਿ ਜਾਵੇ, ਚਵਾਈ ਕਰਕੇ ਉੱਠ ਸਕਦੇ ਹੋ। ਪਰ ਜਿੱਥੇ ਖੜੀ ਹੈ ਦੋਸਤੋ, ਉੱਥੇ ਦੇ ਉੱਥੇ ਖੜੀ ਤੁਹਾਨੂੰ ਇਹ ਵੈੜ ਮਿਲੂਗੀ। ਇਹ ਤਾਰੀਫ ਜਿਹੜੀ ਦੋਸਤੋ ਤਾਂ ਕਰਨੀ ਬਣਦੀ ਹੈ ਵੀ ਜੇਕਰ ਪਸ਼ੂ ਦੇ ਵਿੱਚ ਕੋਈ ਗੁਣ ਹੈਗੇ ਆ। ਆਓ ਕਰਦੇ ਹਾਂ ਗੱਲਬਾਤ ਵੀਰ ਰਛਪਾਲ ਦੇ ਨਾਲ। ਤੇ ਅੱਜ ਦੋਸਤੋ 18 ਜੁਲਾਈ ਨੂੰ ਆਪਾਂ ਵੀਡੀਓ ਬਣਾ ਰਹੇ ਹਾਂ। ਸਮਾਂ ਕੋਈ 2:30 ਵਜੇ ਦਾ ਹੈਗਾ ਦੁਪਹਿਰ ਦਾ। ਸ਼ਾਮ ਨੂੰ ਜਦੋਂ ਦੋਸਤੋ ਚਵਾਈ ਦਾ ਟਾਈਮ ਬਣਦੀ ਬੁਣਦੀ ਆ, ਉਦੋਂ ਥੋੜ੍ਹੀ ਜਿਹੀ ਹੋਰ ਦੇਖੋ ਹੁੰਦੀ ਆ, ਉਦੋਂ ਵੇਖਣ ਯੋਗ ਹੁੰਦੀ ਆ। ਸੋ ਜਿਹੜੇ ਵੀਰ ਨੇ ਖਰੀਦਣੀ ਆ, ਉਹ ਦੋ ਡੰਗ ਆਪਦੀ ਚਵਾਈ ਕਰ ਸਕਦਾ ਬੜੇ ਆਰਾਮ ਨਾਲ। ਆਜੋ ਬਾਈ ਰਛਪਾਲ ਸਿੰਘ। ਸਭ ਤੋਂ ਪਹਿਲਾਂ ਵੀਰੇ ਰਛਪਾਲ, ਸਤਿ ਸ੍ਰੀ ਅਕਾਲ, ਕੀ ਹਾਲ ਚਾਲ?
ਸਤਿ ਸ਼੍ਰੀ ਅਕਾਲ ਭਾਜੀ, ਹੋਰ ਸੁਣਾਓ ਕੀ ਹਾਲ ਚਾਲ?
ਬਹੁਤ ਵਧੀਆ ਭਰਾ, ਬਹੁਤ ਵਧੀਆ, ਹੋਰ ਸੁਣਾਓ?
ਹਾਂਜੀ ਹਾਂਜੀ, ਬਹੁਤ ਵਧੀਆ।
ਅੱਛਾ ਰਛਪਾਲ ਵੀਰੇ, ਪ੍ਰੋਗਰਾਮ ਕੰਮ ਧੰਦਾ ਆਪਣਾ ਹੋਰ ਸਾਈਡ ਬਿਜ਼ਨਸ ਵੀ ਹੈਗੇ ਆ, ਪਸ਼ੂ ਘਰੇਲੂ ਵੀ ਰੱਖੇ ਆ, ਤੇ ਨਾਲ ਦੀ ਨਾਲ ਵਿਚਾਰ ਬਣਿਆ ਸੀਗਾ ਵੀ ਜਿਵੇਂ ਇੱਕ ਅੱਧਾ ਪਸ਼ੂ ਕੋਈ ਚੰਗਾ ਨਿਕਲੇ ਤੇ ਜ਼ਰੂਰ ਚਲੋ ਭੈਣ ਭਰਾਵਾਂ ਤੱਕ ਪਹੁੰਚਾਈਏ, ਹਨਾ।
ਹਾਂਜੀ ਹਾਂਜੀ, ਨਾਲ ਘਰੇਲੂ ਵੀ ਕੋਈ। ਹਾਂਜੀ ਹਾਂਜੀ ਹਾਂਜੀ, ਜ਼ਰੂਰ ਜ਼ਰੂਰ।
ਨਫਾ ਤਾਂ ਵਪਾਰ ਦੇ ਵਿੱਚ ਹੁੰਦਾ ਹੀ ਆ, ਕੋਈ ਦੋ ਪੈਸੇ ਲੈ ਕੇ ਹਰ ਇੱਕ ਨੇ ਚੀਜ਼ ਛੱਡਣੀ ਹੁੰਦੀ ਆ, ਦੇਣੀ ਹੁੰਦੀ ਆ।
ਹਾਂਜੀ ਹਾਂਜੀ ਹਾਂਜੀ। ਜੀ ਜੀ।
ਪਰ ਮੈਨੂੰ ਲੱਗਦਾ ਵੀ ਚਲੋ ਚੰਗੀ ਚੀਜ਼ ਆ, ਜਿਹੜਾ ਕੋਈ ਘਰੇ ਰੱਖਣ ਵਾਲਾ ਵੀਰ ਲੈ ਕੇ ਜਾਵੇ ਉਹਨੂੰ ਵਾਧਾ ਕਰੇ, ਯਾਦ ਕਰੂਗਾ, ਹਨਾ।
ਯਾਦ ਕਰੂਗਾ ਜੀ ਜ਼ਿਆਦਾ। ਹਾਂਜੀ।
ਅੱਛਾ ਰਛਪਾਲ ਬਾਈ, ਸੂਆ ਕਿੰਨਵਾਂ ਸੂਈ ਹੋਊਗੀ ਇਹ?
ਸੂਆ ਜੀ ਦੂਜਾ ਜੇ, ਪਿਓਰ।
ਪਿਓਰ ਦੂਜਾ ਸੂਆ ਹੈ ਦੋਸਤੋ। ਤੇ ਦਿਨ ਕਿੰਨੇ ਕੁ ਹੋ ਗਏ ਹੋਣਗੇ ਘੱਟੋ ਘੱਟ ਇਹਨੂੰ?
15 ਤੋਂ 17 ਦਿਨ ਹੋ ਗਏ ਜੇ, ਵੱਛੀ ਮਗਰ ਜੇ।
15 ਤੋਂ 17 ਦਿਨ ਸਮਾਂ ਹੋ ਗਿਆ। ਤੇ ਥੱਲੇ ਬੱਚਾ ਜਿਹੜਾ ਤੁਸੀਂ ਆ ਵਿਖਾ ਦਿੰਦੇ ਆ ਤੁਹਾਨੂੰ, ਆਹ ਵੱਛੀ ਆ ਥੱਲੇ, ਠੀਕ ਆ ਜੀ। ਆਹ ਫੀਮੇਲ ਕਾਫ ਆ, ਵੱਛੀ ਆ, ਤੇ 15 ਤੋਂ 17 ਕੁ ਦਿਨ ਦਾ ਜਿਹੜਾ ਸਾਰਾ ਸਮਾਂ ਹੋਇਆ ਹਜੇ ਸੂਈ ਨੂੰ। ਤੇ ਆਹ ਬੱਚਾ ਤੁਸੀਂ ਵੇਖ ਸਕਦੇ ਹੋ, ਮਗਰ ਜਿਹੜੀ ਆ ਵੱਛੀ ਆ, ਠੀਕ ਆ। ਰਿਪੀਟ ਮੈਂ ਤਾਂ ਕਰ ਦੇਣਾ ਦੋਸਤੋ, ਪਤਾ ਲੱਗ ਜਾਏ ਤੁਹਾਨੂੰ ਥੋੜਾ ਧਿਆਨ ਦੇ ਨਾਲ। ਤੇ ਬਾਕੀ ਥਣ ਲੇਵਾ ਚੰਗਾ। ਤੇ ਹੁਣ ਆਪਾਂ ਦੁੱਧ ਜਿਹੜਾ ਮੌਕੇ ਦੀ ਗੱਲ ਕਰੀਏ, ਅੱਜ 15ਵੇਂ 17ਵੇਂ ਦਿਨ ਦੇ ਵਿੱਚ ਕਿੰਨਾ ਕੁ ਦੁੱਧ ਵੀਰ ਜੀ ਜਿਹੜਾ ਚਵਾਵਾਂਗੇ ਆਪਾਂ ਇਹਦੇ ਥੱਲਿਓਂ?
ਚੋਣ ਵਾਲਾ ਤੇ ਹੈਗਾ ਜੀ 13 ਕਿਲੋ ਜਿਹੜਾ ਮਿਲ ਲੈਣਾ ਵਾ।
ਹਾਂਜੀ।
ਲੇਵੇ ਦੇ ਹਿਸਾਬ ਨਾਲ ਭਾਵੇਂ 17 ਕਹੀ ਜਾਈਏ, ਭਾਵੇਂ 16 ਕਹੀ ਜਾਈਏ। ਤੇ
ਵਿਖਾਲਾ ਆਪਾਂ ਕਹਿ ਦਈਏ ਵੀ ਜਿਵੇਂ 16 17 ਲੀਟਰ ਦਾ, ਤੇ ਜਿਹੜਾ ਚਵਾ ਬਿਲਕੁਲ ਬਾਲਟੀ 'ਚ ਪੈਂਦਾ ਉਹ 13 ਕਿਲੋ ਆ, ਠੰਡਾ ਕਰਕੇ ਕੋਈ ਵੀਰ ਮੰਨ ਲਏ, ਹੈ ਨਾ।
ਹਾਂਜੀ ਹਾਂਜੀ, 13 ਕਿਲੋ। ਹਾਂਜੀ ਹਾਂਜੀ ਹਾਂਜੀ।
ਤੇ ਚਵਾਈ ਰਛਪਾਲ ਬਾਈ ਕਿਵੇਂ ਦੀ ਲੱਗੀ ਆ, ਕਿੱਦਾਂ ਦਾ ਚੋਪ ਸਮਾ ਕਿੱਦਾਂ ਦਾ?
ਪਸਮਾ ਜੀ ਬਹੁਤ ਵਧੀਆ ਵਾ, ਸਿਰਫ ਚੰਗਾ ਪਸ਼ੂ ਤੁਹਾਨੂੰ ਮਿਲੂਗਾ।
ਹਾਂਜੀ। ਹੂੰ
ਕੋਈ ਆਪਣਾ ਕੋਈ ਲੱਤ ਮਾਰੂ, ਵੰਗਾ ਪਾਓ ਭਾਵੇਂ ਨਾ ਪਾਓ, ਜਿਹੜਾ ਮਰਜ਼ੀ ਚਵਾਈ ਕਰੇ, ਦੋਵੇਂ ਪਾਸੇ ਭਾਵੇਂ ਬਹਿ ਕੇ ਚਵਾਈ ਕਰੋ।
ਹੂੰ ਵੀ ਜੀ ਜੀ, ਵੀ ਠੰਡੀ ਧੀਰੀ ਇਸ ਕਦਰ ਆ।
ਜੀ ਬਿਲਕੁਲ, ਕੋਈ ਹੱਥ ਫੇਰਨ ਦੀ ਨਹੀਂ ਲੋੜ ਵੀ ਹੱਥ ਫੇਰ ਕੇ ਬਹਿਣਾ ਥੱਲੇ।
ਹਾਂ।
ਇੱਧਰ।
ਲਓ ਜੀ, ਇੱਕ ਹੁੰਦਾ ਦੋਸਤੋ ਵੀ ਜਿਵੇਂ ਆਪਾਂ ਥੋੜਾ ਜਿਹਾ ਹੱਥ ਪਸ਼ੂ ਨੂੰ ਪਲੋਸਾ ਪਲਾਸੀ ਜੀ ਕਰਕੇ ਪਸ਼ੂ ਦੇ ਫਿਰ ਥੱਲੇ ਬਹਿੰਦੇ ਆ।
ਇਧਰ ਵੇਖਿਓ ਜੀ ਇੱਧਰ।
ਇੱਕ ਹੁੰਦਾ ਵੀ ਡਾਇਰੈਕਟ ਹੀ ਤੁਸੀਂ ਵੇਖੋ, ਠੀਕ ਹੈ ਜੀ, ਡਾਇਰੈਕਟ ਵੇ ਦੇ ਨਾਲ ਤੁਸੀਂ ਸਿੱਧਾ ਹੀ ਹੱਥ ਥਣ ਲੇਵੇ ਨੂੰ ਲਾ ਦਿਓ ਵੀ ਇਹ ਨਹੀਂ ਵੀ ਪਸ਼ੂ ਹਿੱਲ ਜੂਗਾ। ਇੰਨਾ ਕੁ ਸੀਲ ਸਾਊ ਪਸ਼ੂ ਆ ਤੇ ਹਨਾ ਜੀ, ਵੀ ਜਿੱਦਾਂ ਮਰਜ਼ੀ ਵੀਰਾਂ ਦਾ ਵੀ ਥੱਲਿਓਂ ਲੰਘੀ ਜਾਵੇ ਕੋਈ ਵੀਰ, ਕੋਈ ਇਹਨੂੰ ਫਰਕ ਨਹੀਂ ਪੈਂਦਾ ਹੈਗਾ।
ਤੁਸੀਂ ਭਾਵੇਂ ਥੱਲਿਓਂ ਦੀ ਲੰਘਾ ਦਿਓ ਜੀ।
ਖੋਲ ਕੇ ਤੋਰ ਕੇ ਤਸੱਲੀ ਨਾਲ ਤੁਹਾਨੂੰ ਆਪਾਂ ਦਿਖਾਉਣੇ ਆ। ਪਸ਼ੂ ਤੁਹਾਡੇ ਖਰੀਦਣ ਵਾਲਾ ਹੈ, ਜਿਹੜੇ ਵੀਰ ਨੇ ਬਿਲਕੁਲ ਚਾਰ ਪੈਸੇ ਲਾਉਣੇ ਆ, ਤੁਸੀਂ ਲੱਭ ਰਹੇ ਹੋ ਪਸ਼ੂ, ਉਹਦੇ ਲਈ ਬੈਸਟ ਆ, ਠੀਕ ਆ ਜੀ। ਘਰੇ ਰੱਖਣ ਵਾਸਤੇ ਬੈਸਟ ਆ, ਜਿਹੜੇ ਵੀਰ ਨੇ ਘਰੇਲੂ ਪਸ਼ੂ ਰੱਖ ਕੇ ਚੁਆਈ ਕਰਨੀ ਆ। ਤੇ ਟਾਈਮ ਤੁਸੀਂ ਜ਼ਰੂਰ ਨੋਟ ਕਰ ਲਓ, ਕੋਈ 2:30 ਵਜੇ ਦਾ। ਬਾਕੀ ਬਣਦੀ ਥਣ ਦੀ ਜਦੋਂ ਸ਼ਾਮ ਨੂੰ ਚੁਆਈ ਕਿੰਨੇ ਕੁ ਵਜੇ ਹੁੰਦੀ ਹੈ ਜੀ?
ਸਵੇਰੇ 6:30 ਵਜੇ ਕਰੀਦੀ ਜੀ।
6:30 ਵਜੇ ਚੁਆਈ ਹੁੰਦੀ ਹੈ, ਠੀਕ ਆ। ਆ ਲਓ ਜੀ, ਠੀਕ ਆ। ਬਾਕੀ ਠੰਡੀ ਧੀਰੀ ਆ ਤੇ ਸਪੇਸ ਥਣਾਂ ਦੇ ਵਿੱਚ ਕਾਫੀ ਚੰਗੀ ਆ। ਪਸੰਦ ਆਊਗੀ ਵੀਰੋ ਵੈੜ, ਜਿਹੜੇ ਵੀਰ ਨੇ ਖਰੀਦਣੀ ਆ ਤੁਸੀਂ ਵਿਜ਼ਿਟ ਕਰ ਲਿਓ ਪਿੰਡ ਗੱਗੋਬੂਹਾ, ਠੀਕ ਆ। ਤੇ ਨਿਰਾਸ਼ ਹੋ ਕੇ ਨਹੀਂ ਜਾਓਗੇ, ਜੋ ਚੀਜ਼ ਦਿਖਾਈ ਆ, ਜਿੰਨਾ ਦੁੱਧ ਦੱਸਿਆ ਗਿਆ ਉਹ ਵੈਰੀਫਾਈ ਹੋ ਜਾਊਗਾ, ਤਸੱਲੀ ਹੋ ਜਾਊਗੀ ਵੀ ਓਨੀ ਬਿਲਕੁਲ ਪੁਖਤਾ ਚੀਜ਼ ਨਿਕਲੂਗੀ ਥੱਲਿਓਂ। ਇੱਕ ਵਾਰੀ ਹੋਰ ਗੇੜਾ ਘੁਮਾ ਦਈਏ ਜੀ। ਬਾਕੀ ਸਫਾਈਆਂ ਸਫੂਈਆਂ ਬਹੁਤ ਜ਼ਿਆਦੀਆਂ ਨੇ, ਸੀਲ ਪੁਣਾ ਦਾ ਦੋਸਤੋ ਉਹ ਵੀ ਕਾਫੀ ਵਧੇਰੇ ਆ ਤੇ ਸਫਾਈ ਪੂਰੀ ਆ। ਠੀਕ ਹੈ। ਅੱਛਾ ਰਛਪਾਲ ਵੀਰੇ, ਕੀ ਡਿਮਾਂਡ ਕੀ ਰਹੂਗੀ ਭੈਣ ਭਰਾਵਾਂ ਲਈ, ਕਿੱਥੋਂ ਕੁ ਤੱਕ ਮਾਣ ਤਾਨ ਹੋ ਜਾਊਗਾ ਵੀ ਇੱਕ ਰਾਹ ਮਿਲ ਜੇ ਵੀ ਇੱਥੋਂ ਕੁ ਤੱਕ ਜਿਹੜੀ ਹਾਂ ਨਾ ਹੈ?
ਇਹਦਾ ਵੀਰ ਜੀ 47,000 ਜੇ ਮੁੱਲ, 2000 ਮਾਨਤਾਨ ਕਰਾਂਗੇ।
45 ਦੀ।
ਹਾਂਜੀ,
ਹੋਰ ਵੀ ਕਰ ਦਈਏ, ਇੱਕ ਗੱਲ ਜੀ ਹੋ ਜੇ ਵੀ ਫਿਰ ਉਹਦੇ 'ਚ ਕੋਈ ਗੁੰਜਾਇਸ਼ ਨਾ ਰਹਿ ਜੇ ਵੀ ਜਿਹੜੀ।
ਤੁਸੀਂ ਦੱਸ ਦਿਓ। ਹੋਰ 1000 ਰੁਪਇਆ ਕਰ ਲਓ।
44।
44 ਤੇ 44 ਚੋਂ ਸਿਰਫ ਛੋਟ ਛੱਪਾ ਹੀ ਹੋਣਾ ਜੀ।
ਠੀਕ ਹੈ ਜੀ, 44 ਚੋਂ।
ਹਾਂਜੀ।
ਠੀਕ ਹੈ ਜੀ। 44,000 ਦੇ ਵਿੱਚੋਂ ਭਰਾਵੋ ਵੀਰ ਰਛਪਾਲ ਕਹਿੰਦਾ ਵੀ ਛੋਟ ਛੱਪਾ ਹੀ ਹੋਊਗਾ, ਵੀ ਖਿੱਚ ਕੇ ਜਿਹੜਾ ਰੇਟ ਲੱਗ ਗਿਆ, ਠੀਕ ਆ। ਤੇ ਕਿਉਂਕਿ ਦੋ ਪੈਸੇ ਜਿਹੜੇ ਦੋਸਤੋ ਵਪਾਰ ਦਾ ਜੇਕਰ ਕੰਮ ਸਟਾਰਟ ਕੀਤਾ ਤੇ ਹੌਸਲਾ ਅਫਜ਼ਾਈ ਵੀਰ ਰਛਪਾਲ ਦੀ ਜ਼ਰੂਰ ਕਰਿਓ, ਠੀਕ ਆ। ਵੱਧ ਤੋਂ ਵੱਧ ਵਿਊ ਕਰਿਓ, ਲਾਈਕ ਕਰਿਓ ਤੇ ਕਮੈਂਟ ਕਰਿਓ, ਸ਼ੇਅਰ ਵੀ ਜ਼ਰੂਰ ਕਰ ਦਿਓ। ਜਿਹੜੇ ਅੱਗੇ ਕੁਝ ਨਵੇਂ ਫਾਰਮਰ ਇਸ ਵੀਡੀਓ ਤੱਕ ਨਹੀਂ ਪਹੁੰਚ ਸਕਦੇ ਉਹਨਾਂ ਤੱਕ ਜ਼ਰੂਰ ਪਹੁੰਚਾ ਦਿਓ। ਹੋ ਸਕਦਾ ਵੀ ਕਿਸੇ ਵੀਰ ਨੇ ਪਰਚੇਜ ਕਰਨਾ ਹੋਵੇ ਕੋਈ ਚੰਗਾ ਪਸ਼ੂ। ਅੱਜ ਫਿਲਹਾਲ ਇਸ ਵੀਡੀਓ ਦੇ ਵਿੱਚ ਇੰਨਾ ਕੁਛ ਸੀਗਾ, ਬਾਕੀ ਆਪਾਂ ਨੰਬਰ ਲੈ ਲੈਂਦੇ ਹਾਂ। ਨੰਬਰ ਰਛਪਾਲ ਬਾਈ ਬੋਲਿਓ।
95013 80059।
ਹਾਂਜੀ, ਠੀਕ ਹੈ ਜੀ।
ਹਾਂਜੀ।
ਇਹ ਨੰਬਰ ਜਿਹੜੇ ਦੋਸਤੋ ਮੈਂ ਲਗਾਤਾਰ ਸਕਰੀਨ ਦੇ ਥੱਲੇ ਚੱਲਦੇ ਕਰਦੇ ਆ, ਨੰਬਰਾਂ ਤੇ ਤੁਸੀਂ ਸੰਪਰਕ ਕਰਕੇ ਗੱਲਬਾਤ ਕਰ ਸਕਦੇ ਹੋ। ਮਿਲਦੇ ਆ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।